ਲੜਨਾ ਕੌਮ ਖਾਤਰ, ਮਰਨਾ ਕੌਮ ਖਾਤਰ, ਜਿਸ ਕੌਮ ਦੀਆਂ ਮੁੱਢ ਤੋਂ ਆਦਤਾਂ ਨੇ, ਉਹ ਕੌਮ ਜੀਵੜੇ ਕਰੇ ਪੈਦਾ, ਉਹਨੂੰ ਲਾਉਂਦੀਆਂ ਰੰਗ
ਸ਼ਹਾਦਤਾਂ ਨੇ।
ਕਲਗੀਧਰ ਦਾ ਲਾਡਲਾ ਸਾਹਿਬ ਬਾਬਾ ਜੁਝਾਰ ਸਿੰਘ ਮੈਦਾਨੇ ਜੰਗ ਦੇ ਵਿੱਚ ਗਿਆ। ਮੈਦਾਨੇ ਜੰਗ ਦੇ ਵਿੱਚ ਜਾ ਕੇ ਆਪਣੀ ਤਲਵਾਰ ਦੇ ਜੌਹਰ ਵਿਖਾਇਆ। ਉਹਨਾਂ ਦੁਸ਼ਮਣਾਂ ਦੇ ਨਾਲ, ਵਜ਼ੀਰ ਖਾਨ ਦੀਆਂ ਫੌਜਾਂ ਦੇ ਨਾਲ ਗੁੱਥਮ ਗੁੱਥਾ ਹੋਇਆ, ਪਰ ਕਿੰਨਾ ਕੁ ਚਿਰ ਲੜ ਸਕਦਾ ਸੀ? ਆਖਰਕਾਰ ਸ਼ਹਾਦਤ ਦਾ ਜਾਮ ਪੀ ਗਿਆ। ਕਲਗੀਧਰ ਪਾਤਸ਼ਾਹ ਮਹਾਰਾਜ ਗੜ੍ਹੀ ਦੇ ਉੱਤੇ ਬੈਠੇ ਵੇਖ ਰਹੇ ਨੇ, ਸ਼ਾਮ ਹੋ ਚੁੱਕੀ ਹੈ ਤੇ ਮਹਾਰਾਜ ਚੜ੍ਹਦੀ ਕਲਾ ਦੇ ਜੈਕਾਰੇ ਛੱਡੀ ਜਾ ਰਹੇ ਨੇ ਤੇ ਅਕਾਲ ਪੁਰਖ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਕੀਤੀ ਜਾ ਰਹੀ ਹੈ ਕਿ ਐ ਸੱਚੇ ਪਾਤਸ਼ਾਹ, ਅੱਜ ਮੈਂ ਸੁਰਖਰੂ ਹੋ ਚੁੱਕਿਆ ਵਾਂ, ਅੱਜ ਮੇਰੇ ਕੋਲ ਕੁਝ ਨਹੀਂ ਹੈ। ਅੱਜ ਜਾਨਾਂ ਤੋਂ ਪਿਆਰੇ ਸਿੰਘਾਂ ਨੂੰ ਸ਼ਹੀਦ ਕਰਵਾ ਦਿੱਤਾ ਮਹਾਰਾਜ ਨੇ। ਮਹਾਰਾਜ ਦੇ ਪੰਜਾਂ ਪਿਆਰਿਆਂ ਦੇ ਵਿੱਚੋਂ ਤਿੰਨ ਪਿਆਰੇ, ਭਾਈ ਹਿੰਮਤ ਸਿੰਘ, ਭਾਈ ਮੋਹਕਮ ਸਿੰਘ ਤੇ ਭਾਈ ਸਾਹਿਬ ਸਿੰਘ, ਮਹਾਰਾਜ ਦੇ ਤਿੰਨ ਪਿਆਰੇ ਸ਼ਹੀਦ ਹੋ ਰਹੇ ਨੇ ਉਸ ਧਰਤੀ ਦੇ ਉੱਤੇ। ਭਾਈ ਮਦਰ ਸਿੰਘ, ਭਾਈ ਕਾਠਾ ਸਿੰਘ, ਭਾਈ ਲਾਲ ਸਿੰਘ ਵਰਗੇ ਆਪਣੀਆਂ ਸ਼ਹਾਦਤਾਂ ਦਾ ਜਾਮ ਪੀ ਰਹੇ ਨੇ, ਗੁਰੂ ਦੇ ਉੱਤੋਂ ਆਪਣੀ ਜ਼ਿੰਦਗੀ ਘੋਲ ਕਮਾ ਰਹੇ ਨੇ। ਅਗਲਾ ਦਿਨ ਚੜ੍ਹ ਰਿਹਾ ਹੈ। ਮਹਾਰਾਜ ਨੇ ਅਫਸੋਸ ਨਹੀਂ ਕੀਤਾ ਕਿ ਮੇਰੇ ਦੋ ਪੁੱਤ ਇਸ ਧਰਤੀ ਦੇ ਉੱਤੇ ਸ਼ਹੀਦ ਹੋ ਗਏ। ਮਹਾਰਾਜ ਚੜ੍ਹਦੀ ਕਲਾ ਦੇ ਵਿੱਚ ਨੇ। ਵੱਡੇ ਵੱਡੇ ਜਰਨੈਲ ਮੌਤ ਨੂੰ ਵੇਖ ਕੇ ਉਹਨਾਂ ਦਾ ਹੌਸਲਾ ਟੁੱਟ ਗਿਆ, ਪਰ ਮਹਾਰਾਜ ਦਾ ਹੌਸਲਾ ਨਹੀਂ ਟੁੱਟਿਆ। ਮਹਾਰਾਜ ਦੇ ਪੁੱਤ ਸ਼ਹੀਦ ਹੋ ਚੁੱਕੇ ਨੇ। ਅਗਲਾ ਜਦੋਂ ਦਿਨ ਚੜ੍ਹਦਾ ਹੈ, ਕਲਗੀਧਰ ਪਾਤਸ਼ਾਹ ਮਹਾਰਾਜ ਅੰਮ੍ਰਿਤ ਵੇਲਾ ਆਇਆ। ਅੰਮ੍ਰਿਤ ਵੇਲੇ ਮਹਾਰਾਜ ਨੇ ਅੱਜ ਕਮਰ ਕਸਾ ਕੀਤਾ, ਸ਼ਸਤਰ ਵਸਤਰ ਮਹਾਰਾਜ ਨੇ ਸਜਾ ਲਏ। ਜਦੋਂ ਸਜਾ ਕੇ ਪਾਤਸ਼ਾਹ ਤਿਆਰ ਬਰ ਤਿਆਰ ਹੋਏ, ਭਾਈ ਦਇਆ ਸਿੰਘ ਜੀ ਕੋਲ ਖੜ੍ਹੇ ਨੇ। ਕਲਗੀਧਰ ਪਾਤਸ਼ਾਹ ਮਹਾਰਾਜ ਕਹਿੰਦੇ, ਦਇਆ ਸਿੰਘ ਜੀ, ਅੱਜ ਬੜਾ ਭਾਗਾਂ ਵਾਲਾ ਦਿਨ ਚੜ੍ਹਿਆ ਏ। ਇਹ ਸ਼ਹੀਦਾਂ ਦੀ ਧਰਤੀ ਹੈ ਤੇ ਸ਼ਹੀਦਾਂ ਦੀ ਰੱਤ ਡੁੱਲ੍ਹੀ ਹੈ। ਅੱਜ ਮੇਰੇ ਮਨ ਦੇ ਵਿੱਚ ਵੀ ਚਾਅ ਏ ਕਿ ਮੈਂ ਵੀ ਮੈਦਾਨੇ ਜੰਗ ਦੇ ਵਿੱਚ ਜਾ ਕੇ, ਜਿੱਥੇ ਜਾਨਾਂ ਤੋਂ ਪਿਆਰੇ ਸਿੰਘ ਸ਼ਹੀਦਾਂ ਨੇ ਆਪਣੀਆਂ ਸ਼ਹਾਦਤਾਂ ਦਿੱਤੀਆਂ, ਮੈਂ ਵੀ ਮੈਦਾਨੇ ਜੰਗ ਦੇ ਵਿੱਚ ਜਾ ਕੇ ਇਹਨਾਂ ਦੁਸ਼ਮਣਾਂ ਦੇ ਨਾਲ ਦੋ ਹੱਥ ਕਰਾਂ। ਭਾਈ ਦਇਆ ਸਿੰਘ ਹੈਰਾਨ ਰਹਿ ਗਿਆ। ਕਹਿੰਦੇ, ਪਾਤਸ਼ਾਹ ਜੀ, ਇਹ ਨਹੀਂ ਹੋ ਸਕਦਾ। ਜੇ ਬਾਗ ਦਾ ਮਾਲੀ ਹੀ ਚਲਿਆ ਗਿਆ ਤਾਂ ਬਾਗ ਨੂੰ ਕੌਣ ਸੰਭਾਲੇਗਾ? ਮਹਾਰਾਜ ਕਹਿੰਦੇ, ਅਸੀਂ ਸ਼ਹਾਦਤ ਦਾ ਜਾਮ ਪੀਣ ਚੱਲੇ ਆਂ, ਜਿਹੜੇ ਬਾਕੀ ਸਿੰਘ ਰਹਿ ਗਏ ਉਹ ਵੀ ਹੱਸ ਹੱਸ ਕੇ ਸ਼ਹਾਦਤਾਂ ਦਾ ਜਾਮ ਪੀ ਜਾਇਓ, ਪਰ ਇਹਨਾਂ ਜ਼ਾਲਮਾਂ ਦੇ ਅੱਗੇ, ਇਹਨਾਂ ਵਜ਼ੀਰ ਖਾਨ ਦੀਆਂ ਫੌਜਾਂ ਦੇ ਅੱਗੇ ਕਿਸੇ ਨੇ ਆਪਣੇ ਗੋਡੇ ਨਹੀਂ ਟੇਕਣੇ, ਮਰਨਾ ਪ੍ਰਵਾਨ ਕਰ ਲਿਓ। ਕਹਿੰਦੇ, ਮਹਾਰਾਜ ਜੀ, ਉਹ ਬਾਗ ਦੇ ਮਾਲੀ ਨੂੰ ਨਹੀਂ ਜਾਣ ਦੇਣਾ। ਮਹਾਰਾਜ, ਸਾਡੇ ਵਰਗੇ ਸਿੱਖ ਮਹਾਰਾਜ ਤੁਸੀਂ ਅਨੇਕਾਂ ਪੈਦਾ ਕਰ ਲਵੋਗੇ, ਪਰ ਤੁਹਾਡੇ ਵਰਗਾ ਸਾਨੂੰ ਗੁਰੂ ਨਹੀਂ ਮਿਲਣਾ।
ਮਹਾਰਾਜ, ਗੁਰੂ ਨਹੀਂ ਮਿਲਣਾ, ਕਰੋ ਕਿਰਪਾ। ਕਲਗੀਧਰ ਪਾਤਸ਼ਾਹ ਮਹਾਰਾਜ ਕਹਿੰਦੇ, ਨਹੀਂ, ਏਦੂੰ ਭਾਗਾਂ ਵਾਲਾ ਸਮਾਂ ਕੀ ਹੋਵੇਗਾ ਜਿੱਥੇ ਮੇਰੇ ਜਾਨਾਂ ਤੋਂ ਪਿਆਰੇ ਸਿੰਘ ਸ਼ਹੀਦ ਹੋਏ ਹੋਣ, ਮੇਰੇ ਫਰਜ਼ੰਦ ਸ਼ਹੀਦ ਹੋਏ ਹੋਣ, ਤੇ ਮੈਨੂੰ ਵੀ ਇਹ ਸੁਭਾਗ ਮਿਲ ਰਿਹਾ ਹੈ ਕਿ ਮੈਂ ਵੀ ਇਸ ਧਰਤੀ ਉੱਤੇ ਲੜ ਕੇ ਸ਼ਹੀਦ ਹੋ ਜਾਵਾਂ। ਕਿਤੇ ਲੋਕ ਇਹ ਨਾ ਕਹਿ ਦੇਣ ਕਿ ਕਲਗੀਧਰ ਪਾਤਸ਼ਾਹ ਮਹਾਰਾਜ ਆਪਣੀ ਜਾਨ ਬਚਾ ਕੇ ਗੜ੍ਹੀ ਦੇ ਵਿੱਚੋਂ ਭੱਜ ਗਏ। ਮੈਂ ਲੜਨਾ ਚਾਹੁੰਦਾ, ਮਰਨਾ ਚਾਹੁੰਦਾ। ਹੁਣ ਭਾਈ ਦਇਆ ਸਿੰਘ ਨੂੰ ਉਹ ਸਮਾਂ ਯਾਦ ਆ ਗਿਆ ਜਿਹੜਾ ਮਹਾਰਾਜ ਨੇ ਪੰਜਾਂ ਪਿਆਰਿਆਂ ਦੇ ਉੱਤੇ ਬਖਸ਼ਿਸ਼ ਕੀਤੀ ਸੀ। ਆਪਣੇ ਜਿਹੜੇ ਉਸ ਵਕਤ ਗੜ੍ਹੀ ਦੇ ਵਿੱਚ 11 ਸਿੰਘ ਰਹਿ ਚੁੱਕੇ ਸਨ, ਬਾਕੀ ਸਾਰੇ ਸ਼ਹੀਦ ਹੋ ਚੁੱਕੇ ਸਨ। ਅੱਜ ਪੰਜਾਂ ਸਿੰਘਾਂ ਨੂੰ ਆਪਣੇ ਕੋਲ ਇਕੱਠਿਆ ਕੀਤਾ, ਇਕੱਠੇ ਕਰਕੇ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਕੋਲ ਆ ਗਏ। ਕਹਿਣ ਲੱਗੇ, ਦਾਤਾਰ ਪਾਤਸ਼ਾਹ ਜੀਓ, ਤੁਸੀਂ ਸਾਨੂੰ ਮਾਣ ਦਿੱਤਾ ਏ, ਸਾਡੇ ਤੇ ਕਿਰਪਾ ਕੀਤੀ ਹੈ, ਤੇ ਪਾਤਸ਼ਾਹ ਜਦੋਂ ਤੁਸੀਂ ਸਾਨੂੰ ਅੰਮ੍ਰਿਤ ਛਕਾਇਆ ਏ ਤੇ ਸਾਨੂੰ ਅੰਮ੍ਰਿਤ ਛਕਾ ਕੇ ਖਾਲਸਾ ਪੰਥ ਦਾ ਨਾਮ ਦਿੱਤਾ ਏ, ਖਾਲਸਾ ਪੰਥ ਦੀ ਸਿਰਜਣਾ ਕੀਤੀ ਹੈ। ਤੇ ਮਹਾਰਾਜ ਨੇ ਹੁਕਮ ਕੀਤਾ ਸੀ ਕਿ ਜੋ ਵੀ ਖਾਲਸਾ ਪੰਥ ਹੁਕਮ ਕਰੇ, ਉਸ ਦੇ ਅੱਗੇ ਸਾਰੀ ਸੰਗਤ ਨੇ ਸੀਸ ਨਿਵਾਉਣਾ ਏ। ਤੇ ਪਾਤਸ਼ਾਹ ਜੀ, ਅੱਜ ਅਸੀਂ ਪੰਜ ਸਿੰਘ ਖਾਲਸਾ ਪੰਥ ਦੇ ਰੂਪ ਦੇ ਵਿੱਚ ਤੁਹਾਨੂੰ ਬੇਨਤੀ ਕਰਨ ਲੱਗੇ ਹਾਂ ਕਿ ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਇਸ ਗੜ੍ਹੀ ਨੂੰ ਛੱਡ ਕੇ ਚਲੇ ਜਾਣ। ਕਿਉਂਕਿ ਮਹਾਰਾਜ ਦਾ ਜੀ ਨਹੀਂ ਕਰਦਾ ਜਿੱਥੇ ਪੁੱਤ ਸ਼ਹੀਦ ਹੋਏ ਹੋਣ, ਸਿੰਘ ਸ਼ਹੀਦ ਹੋਏ ਹੋਣ, ਸਿੰਘਾਂ ਦੀਆਂ ਲਾਸ਼ਾਂ ਪਈਆਂ ਹੋਣ, ਪੁੱਤਾਂ ਦੀਆਂ ਲਾਸ਼ਾਂ ਸਾਹਮਣੇ ਪਈਆਂ ਹੋਣ, ਤੇ ਮਹਾਰਾਜ ਕਹਿੰਦੇ, ਮੈਂ ਵੀ ਸ਼ਹੀਦ ਹੋਣਾ ਚਾਹੁੰਦਾ। ਮਹਾਰਾਜ ਨੇ ਸਭ ਕੁਝ ਤਿਆਰ ਕਰ ਲਿਆ, ਕਮਰ ਕਸਾ ਤੱਕ ਕੱਸ ਲਿਆ। ਪਰ ਭਾਈ ਦਇਆ ਸਿੰਘ ਅੱਜ ਪੰਜ ਸਿੰਘਾਂ ਨੂੰ ਨਾਲ ਲੈ ਕੇ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਸਨਮੁਖ ਖਲੋ ਕੇ ਉਹਨਾਂ ਨੂੰ ਚਮਕੌਰ ਦੀ ਗੜ੍ਹੀ ਛੱਡਣ ਦਾ ਅੱਜ ਹੁਕਮ ਦੇ ਰਹੇ ਨੇ। ਉੱਥੇ ਕੀ ਭਾਣਾ ਵਾਪਰਿਆ, ਢਾਡੀ ਸੰਗਤ।
ਹੋ ਫਤਿਹ ਬੁਲਾ ਕੇ ਸਿੰਘਾਂ ਨੇ ਮੁਖ ਚੋਂ ਫਰਮਾਇਆ, ਫਤਿਹ ਬੁਲਾ ਕੇ ਸਿੰਘਾਂ ਨੇ ਮੁਖ ਚੋਂ ਫਰਮਾਇਆ, ਹਾਂ ਫਰਮਾਇਆ।
ਜੀ ਫਤਿਹ ਬੁਲਾ ਕੇ ਸਿੰਘਾਂ ਨੇ ਮੁਖ ਚੋਂ ਫਰਮਾਇਆ, ਫਤਿਹ ਬੁਲਾ ਕੇ ਸਿੰਘਾਂ ਨੇ ਮੁਖ ਚੋਂ ਫਰਮਾਇਆ, ਹਾਂ ਫਰਮਾਇਆ।
ਓ ਤੁਸਾਂ ਪਿਆਰੇ ਪੰਥ ਨੂੰ, ਤੁਸਾਂ ਪਿਆਰੇ ਪੰਥ ਨੂੰ ਸੀ ਗੁਰੂ ਬਣਾਇਆ, ਹਾਂ। ਤੁਸਾਂ ਪਿਆਰੇ ਪੰਥ ਨੂੰ ਸੀ ਗੁਰੂ ਬਣਾਇਆ, ਗੁਰੂ ਬਣਾਇਆ।
ਓ ਤੁਸਾਂ ਪਿਆਰੇ ਪੰਥ ਨੂੰ, ਤੁਸਾਂ ਪਿਆਰੇ ਪੰਥ ਨੂੰ ਸੀ ਗੁਰੂ ਬਣਾਇਆ, ਤੁਸਾਂ ਪਿਆਰੇ ਪੰਥ ਨੂੰ ਸੀ ਗੁਰੂ ਬਣਾਇਆ, ਗੁਰੂ ਬਣਾਇਆ।
ਉਹ ਕੀਤੇ ਪ੍ਰਣ ਪੁਗਾਉਣ ਦਾ ਹੈ ਵੇਲਾ ਆਇਆ, ਕੀਤੇ ਪ੍ਰਣ ਪੁਗਾਉਣ ਦਾ ਹੈ ਵੇਲਾ ਆਇਆ, ਵੇਲਾ ਆਇਆ।
ਜੀ ਕੀਤੇ ਪ੍ਰਣ ਪੁਗਾਉਣ ਦਾ, ਹਾਂ, ਕੀਤੇ ਪ੍ਰਣ ਪੁਗਾਉਣ ਦਾ ਹੈ ਵੇਲਾ ਆਇਆ, ਕੀਤੇ ਪ੍ਰਣ ਪੁਗਾਉਣ ਦਾ ਹੈ ਵੇਲਾ ਆਇਆ, ਵੇਲਾ ਆਇਆ।
ਅੱਜ ਖਾਲਸੇ ਪੰਥ ਤੇ ਬੜਾ ਸੰਕਟ ਛਾਇਆ, ਅੱਜ ਖਾਲਸੇ ਪੰਥ ਤੇ ਬੜਾ ਸੰਕਟ ਛਾਇਆ, ਸੰਕਟ ਛਾਇਆ।
ਓ ਅੱਜ ਖਾਲਸਾ ਪੰਥ ਤੇ ਜੀ ਅੱਜ ਖਾਲਸਾ ਪੰਥ ਤੇ, ਹਾਂ, ਅੱਜ ਖਾਲਸਾ ਪੰਥ ਤੇ ਬੜਾ ਸੰਕਟ ਛਾਇਆ। ਅੱਜ ਖਾਲਸਾ ਪੰਥ ਤੇ ਬੜਾ ਸੰਕਟ ਛਾਇਆ, ਹਾਂ ਜੀ ਛਾਇਆ।
ਰਲ ਕੇ ਪੰਜਾਂ ਸਿੰਘਾਂ ਨੇ ਹੈ ਮਤਾ ਪਕਾਇਆ, ਰਲ ਕੇ ਪੰਜਾਂ ਸਿੰਘਾਂ ਨੇ ਹੈ ਮਤਾ ਪਕਾਇਆ, ਮਤਾ ਪਕਾਇਆ।
ਓ ਗੜ੍ਹੀ ਛੱਡ ਦਿਓ ਨੂਰ ਜੀ, ਫੁਰਮਾਨ ਸੁਣਾਇਆ। ਗੜ੍ਹੀ ਛੱਡ ਦਿਓ ਨੂਰ ਜੀ, ਫੁਰਮਾਨ ਸੁਣਾਇਆ, ਹਾਂ ਸੁਣਾਇਆ, ਹਾਂ ਸੁਣਾਇਆ।
ਫਤਿਹ ਬੁਲਾ ਕੇ ਸਿੰਘਾਂ ਨੇ ਮੁਖ ਜੋ ਫਰਮਾਇਆ, ਤੁਸਾਂ ਪਿਆਰੇ ਪੰਥ ਨੂੰ ਸੀ ਗੁਰੂ ਬਣਾਇਆ, ਕੀਤੇ ਪ੍ਰਣ ਪੁਗਾਉਣ ਦਾ ਹੈ ਵੇਲਾ ਆਇਆ। ਮਹਾਰਾਜ ਕਹਿੰਦੇ, ਅੱਜ ਤੁਸੀਂ ਗੜ੍ਹੀ ਛੱਡ ਕੇ ਚਲੇ ਜਾਓ, ਪੰਥ ਤੁਹਾਨੂੰ ਹੁਕਮ ਕਰ ਰਿਹਾ ਏ। ਦੇਖੋ, ਮਹਾਰਾਜ ਲੜਨਾ ਚਾਹੁੰਦੇ ਨੇ, ਪਰ ਪੰਥ ਨੇ ਹੁਕਮ ਕਰ ਦਿੱਤਾ। ਹੁਣ ਕਲਗੀਧਰ ਪਾਤਸ਼ਾਹ ਮਹਾਰਾਜ ਚਮਕੌਰ ਦੀ ਗੜ੍ਹੀ ਨੂੰ ਛੱਡ ਕੇ ਜਾ ਰਹੇ ਨੇ ਤੇ ਦੂਜੇ ਪਾਸੇ ਤੱਕਾਂਗੇ, ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਛੋਟੇ ਫਰਜ਼ੰਦ ਸਾਹਿਬ ਬਾਬਾ ਜੋਰਾਵਰ ਸਿੰਘ ਤੇ ਸਾਹਿਬ ਬਾਬਾ ਫਤਿਹ ਸਿੰਘ ਹੁਣ ਸਰਹੰਦ ਦੀ ਧਰਤੀ ਵੱਲ ਨੂੰ ਜਾਣਗੇ। ਰਸਤੇ ਦੇ ਵਿੱਚ ਇਹਨਾਂ ਨੂੰ ਇੱਕ ਵਿਚੋਲਾ ਵੀ ਮਿਲੇਗਾ। ਉਹ ਸਾਰਾ ਕੀ ਵਰਤਾਂਤ ਹੋਵੇਗਾ, ਆਪਾਂ ਕੱਲ੍ਹ ਦੇ ਦੀਵਾਨਾਂ ਦੇ ਵਿੱਚ ਵਾਚਣ ਦਾ ਯਤਨ ਕਰਾਂਗੇ ਜੀ। ਆਓ ਜੀ, ਹੁਣ ਬਹੁਤ ਹੀ ਸਤਿਕਾਰਯੋਗ ਆ ਭਾਈ ਸਾਹਿਬ ਭਾਈ ਰਜਿੰਦਰ ਸਿੰਘ ਜੀ ਦਾ ਰਾਗੀ ਜੱਥਾ ਸਟੇਜ ਉੱਤੇ ਬਿਰਾਜਮਾਨ ਹੋ ਰਿਹਾ। ਆਪਾਂ ਬੜੇ ਪਿਆਰ ਦੇ ਨਾਲ ਉਹਨਾਂ ਦੇ ਕੋਲੋਂ ਸਿਮਰਨ, ਜੋ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਹਰ ਰੋਜ਼ ਵਾਹਿਗੁਰੂ ਦਾ ਸਿਮਰਨ ਕਰਵਾਇਆ ਜਾਂਦਾ ਹੈ, ਉਹਨਾਂ ਸ਼ਹੀਦਾਂ ਨੂੰ ਯਾਦ ਕੀਤਾ ਜਾਂਦਾ ਹੈ। ਆਓ ਆਪਾਂ ਸਿਮਰਨ ਦੇ ਵਿੱਚ ਹਾਜ਼ਰੀਆਂ ਲਵਾ ਕੇ ਆਪਣੇ ਜੀਵਨ ਨੂੰ ਸਫਲਾ ਕਰੀਏ। ਦਿਓ ਅਸੀਸ, ਬਖਸ਼ੋ ਖੁਸ਼ੀ, ਗੱਜ ਵੱਜ ਕੇ ਆਖੋ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।